ਦੋਸਤੋ, ਅੱਜ ਅਸੀਂ ਇਸ ਵੀਡੀਓ ਵਿੱਚ ਇੱਕ ਇਹੋ ਜਿਹਾ ਅਸਰਦਾਰ ਘਰੇਲੂ ਦੇਸੀ ਨੁਸਖਾ ਬਣਾਉਣ ਜਾ ਰਹੇ ਹਾਂ ਜੋ ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਦੇਣ ਵਾਲਾ ਹੈ। ਦੋਸਤੋ, ਇਹ ਨੁਸਖਾ ਜੁਆਇੰਟ ਪੇਨ ਦੇ ਲਈ ਬਹੁਤ ਹੀ ਫਾਇਦੇਮੰਦ ਨੁਸਖਾ ਹੈ। ਜਿਹੜੇ ਸਾਡੇ ਬਜ਼ੁਰਗ ਲੋਕ ਹੁੰਦੇ ਹਨ ਤਾਂ ਉਹਨਾਂ ਦੇ ਗੋਡਿਆਂ ਅਤੇ ਜੋੜਾਂ ਵਿੱਚ ਬਹੁਤ ਦਰਦ ਰਹਿੰਦਾ ਹੈ ਜਾਂ ਉਹਨਾਂ ਦੇ ਕਮਰ ਵਿੱਚ ਦਰਦ ਰਹਿੰਦਾ ਹੈ, ਤਾਂ ਇਹ ਉਹਨਾਂ ਦੇ ਦਰਦ ਦੇ ਲਈ ਬਹੁਤ ਹੀ ਫਾਇਦੇਮੰਦ ਹੈ। ਦੋਸਤੋ, ਅਸੀਂ ਡਾਕਟਰਾਂ ਦੇ ਕੋਲ ਜਾਂਦੇ ਹਾਂ ਅਤੇ ਉਹਨਾਂ ਤੇ ਅਸੀਂ ਹਜ਼ਾਰਾਂ ਰੁਪਏ ਖਰਚ ਕਰਕੇ ਆ ਜਾਂਦੇ ਹਾਂ ਅਤੇ ਉਹਨਾਂ ਤੋਂ ਜਿਹੜੀ ਦਵਾਈਆਂ ਮਿਲਦੀਆਂ ਹਨ ਅਤੇ ਉਹਨਾਂ ਦਵਾਈਆਂ ਦੇ ਵੀ ਕਦੇ ਨਾ ਕਦੇ ਸਾਈਡ ਇਫੈਕਟ ਹੁੰਦੇ ਹਨ। ਦੋਸਤੋ, ਪਰ ਇਸ ਨੁਸਖੇ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਇਹ ਤੁਹਾਡੇ ਇਮਿਊਨ ਸਿਸਟਮ ਨੂੰ ਬਹੁਤ ਹੀ ਚੰਗਾ ਕਰ ਦਿੰਦਾ ਹੈ ਅਤੇ ਅੰਦਰ ਤੋਂ ਚੰਗੀ ਤਰ੍ਹਾਂ ਨਾਲ ਸਟਰੋਂਗ ਕਰ ਦਿੰਦਾ ਹੈ। ਜਿਨ੍ਹਾਂ ਲੋਕਾਂ ਨੂੰ ਬਾਰ-ਬਾਰ ਖਾਂਸੀ ਜਾਂ ਬੁਖਾਰ ਆਉਂਦੀ ਹੈ ਤਾਂ ਇਹ ਉਹ ਵੀ ਲੈ ਸਕਦੇ ਹਨ, ਕਿਉਂਕਿ ਇਸ ਵਿੱਚ ਸਾਰੀ ਚੀਜ਼ਾਂ ਬਹੁਤ ਹੀ ਪਾਵਰਫੁਲ ਅਤੇ ਤਾਕਤ ਦੇਣ ਵਾਲੀ ਹੈ। ਦੋਸਤੋ, ਇਸ ਨੂੰ ਅਸੀਂ ਇੱਕ ਵੱਡੀ ਕੁਆਂਟੀਟੀ ਵਿੱਚ ਬਣਾਉਣ ਜਾ ਰਹੇ ਹਾਂ। ਤਾਂ ਇਸ ਨੁਸਖੇ ਦੇ ਲਈ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੈ ਅਤੇ ਉਹ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਅਤੇ ਅਸੀਂ ਨਾਲ ਹੀ ਨਾਲ ਦੱਸਦੇ ਜਾਵਾਂਗੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਕੀ ਕੀ ਫਾਇਦੇ ਹਨ। ਤਾਂ ਦੋਸਤੋ, ਅਸੀਂ ਇੱਥੇ ਅੱਧਾ ਕਿਲੋ ਬਦਾਮ ਲੈ ਲਏ ਹਨ ਅਤੇ ਦੋਸਤੋ, ਇਹ ਬਦਾਮ ਸਾਡੀ ਯਾਦਾਸ਼ਕਤੀ ਨੂੰ ਵੀ ਬਹੁਤ ਜ਼ਿਆਦਾ ਤੇਜ਼ ਕਰ ਦਿੰਦੇ ਹਨ ਅਤੇ ਅੱਖਾਂ ਦੀ ਰੋਸ਼ਨੀ ਲਈ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਦੋਸਤੋ, ਅਸੀਂ ਇੱਥੇ ਅੱਧਾ ਕਿਲੋ ਬਦਾਮ ਲੈ ਲਏ ਹਨ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਅਸੀਂ ਇਸ ਤਰ੍ਹਾਂ ਸਾਫ਼ ਕਰ ਲਿੱਤਾ ਹੈ ਤਾਂ ਕਿ ਇਸ ਦੇ ਅੰਦਰ ਤੋਂ ਗੰਦਗੀ ਵਗੈਰਾ ਨਾ ਹੋਵੇ। ਵੈਸੇ ਤਾਂ ਦੋਸਤੋ, ਇਹ ਸਾਫ਼ ਹੀ ਹੁੰਦੇ ਹਨ, ਪਰ ਫਿਰ ਵੀ ਅਸੀਂ ਇਹਨਾਂ ਨੂੰ ਸਾਫ਼ ਕਰ ਲਿੱਤਾ ਹੈ। ਉਸ ਤੋਂ ਬਾਅਦ ਦੋਸਤੋ, ਦੂਸਰੀ ਚੀਜ਼ ਅਸੀਂ ਇੱਥੇ ਅੱਧਾ ਕਿਲੋ ਅਖਰੋਟ ਲੈ ਲਏ ਹਨ। ਜੇਕਰ ਤੁਹਾਡੇ ਨਸਾਂ ਵਿੱਚ ਜਾਂ ਗੋਡਿਆਂ ਵਿੱਚ ਦਰਦ ਹੋਵੇ ਤਾਂ ਇਹ ਦਰਦ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਦੋਸਤੋ, ਇਸ ਦਾ ਤੇਲ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦੇ ਦਿੰਦਾ ਹੈ। ਅਤੇ ਤੀਸਰੀ ਚੀਜ਼ ਇੱਥੇ ਅਸੀਂ ਗੋਂਦ ਕਤੀਰਾ ਲੈ ਲਿਆ ਹੈ ਅਤੇ ਇਹ ਸਾਡੇ ਕੋਲ ਦੋਸਤੋ ਚਾਰ ਸੌ ਗ੍ਰਾਮ ਤਕਰੀਬਨ ਗੋਂਦ ਹੈ। ਅਸੀਂ ਇਸ ਗੋਂਦ ਕਤੀਰੇ ਨੂੰ ਅਸੀਂ ਛੋਟੇ-ਛੋਟੇ ਪੀਸ ਵਿੱਚ ਤੋੜ ਲਿੱਤਾ ਹੈ। ਛੋਟੇ-ਛੋਟੇ ਪੀਸਾਂ ਵਿੱਚ ਤੋੜਨ ਨਾਲ ਕੀ ਹੁੰਦਾ ਹੈ ਕਿ ਇਹ ਆਸਾਨੀ ਨਾਲ ਫਰਾਈ ਹੋ ਜਾਂਦੇ ਹਨ ਅਤੇ ਇਹ ਫੁੱਲ ਜਾਂਦੇ ਹਨ। ਦੋਸਤੋ, ਇਹ ਬਹੁਤ ਹੀ ਫਾਇਦੇਮੰਦ ਹੁੰਦਾ ਹੈ ਕਮਰ ਦੇ ਦਰਦ ਦੇ ਲਈ। ਅਤੇ ਢਾਈ ਸੌ ਗ੍ਰਾਮ ਦੋਸਤੋ ਅਸੀਂ ਇੱਥੇ ਮਗਜ਼ ਲੈ ਲਏ ਹਨ ਅਤੇ ਅੱਧਾ ਕਿਲੋ ਦੋਸਤੋ ਅਸੀਂ ਇੱਥੇ ਕੱਚੀ ਮੂੰਗਫਲੀ ਲੈ ਲਈ ਹੈ ਅਤੇ ਇਹ ਛਿਲਕਿਆਂ ਦੇ ਨਾਲ ਹੀ ਲਈ ਆ। ਫਿਰ ਉਸ ਤੋਂ ਬਾਅਦ ਅੱਧਾ ਕਿਲੋ ਅਸੀਂ ਇੱਥੇ ਤਿਲ ਲਏ ਹਨ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਤਿਲ ਵਿੱਚ ਕੈਲਸ਼ੀਅਮ ਬਹੁਤ ਹੀ ਜ਼ਿਆਦਾ ਕੁਆਂਟਿਟੀ ਵਿੱਚ ਹੁੰਦਾ ਹੈ ਅਤੇ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਇੱਥੇ ਜਿੰਨੀ ਵੀ ਚੀਜ਼ਾਂ ਹਨ, ਆਮ ਤੌਰ ਤੇ ਇਹ ਤੁਹਾਡੇ ਗੋਡਿਆਂ ਦੇ ਦਰਦ ਜਾਂ ਕਮਰ ਦਾ ਦਰਦ ਹੋਵੇ, ਹੱਥਾਂ ਵਿੱਚ ਜਾਂ ਗੁੱਟ ਵਿੱਚ ਕੈਲਸ਼ੀਅਮ ਘੱਟ ਹੋ ਜਾਂਦਾ ਹੈ, ਤਾਂ ਇਹ ਉਹਨਾਂ ਸਾਰੀਆਂ ਚੀਜ਼ਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਅਤੇ ਦੋਸਤੋ, ਢਾਈ ਸੌ ਗ੍ਰਾਮ ਅਸੀਂ ਇੱਥੇ ਅਲਸੀ ਦੇ ਬੀਜ ਲਏ ਹਨ। ਦੋਸਤੋ, ਅਲਸੀ ਗੋਡਿਆਂ ਦੇ ਦਰਦ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਇੱਥੇ ਅੱਧਾ ਕਿਲੋ ਤੋਂ ਥੋੜ੍ਹਾ ਜ਼ਿਆਦਾ ਸਾਡੇ ਕੋਲ ਗੁੜ ਹੈ। ਵੈਸੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਇਸ ਨੂੰ ਘੱਟ ਜਾਂ ਜ਼ਿਆਦਾ ਕਰ ਸਕਦੇ ਹੋ ਦੋਸਤੋ। ਅਤੇ ਮੇਨ ਚੀਜ਼ ਇਹ ਹੈ ਕਿ ਅਸੀਂ ਇੱਥੇ ਔਰਗੈਨਿਕ ਆਟੇ ਦਾ ਯੂਜ਼ ਕੀਤਾ ਹੈ। ਇਸ ਦੇ ਅੰਦਰ ਸੂਜੀ ਦਾ ਵੀ ਇਸਤੇਮਾਲ ਕਰ ਸਕਦੇ ਹੋ ਦੋਸਤੋ। ਖਾਸ ਕਰ ਇਹ ਔਰਗੈਨਿਕ ਆਟਾ ਉਹਨਾਂ ਲੋਕਾਂ ਲਈ ਬਹੁਤ ਹੀ ਵਧੀਆ ਹੁੰਦਾ ਹੈ ਜੋ ਡਾਇਬਟਿਕ ਪੇਸ਼ੈਂਟ ਹਨ। ਤਾਂ ਅਸੀਂ ਇਸ ਨੂੰ ਇਸ ਦੇ ਅੰਦਰ ਹੀ ਬਣਾਉਣ ਜਾ ਰਹੇ ਹਾਂ।
ਦੋਸਤੋ, ਅਸੀਂ ਅਗਲੀ ਚੀਜ਼ ਪੰਜ ਸੌ ਗ੍ਰਾਮ ਫੁੱਲ ਮਖਾਣੇ ਲੈ ਲਏ ਹਨ। ਅਸੀਂ ਇਸ ਨੂੰ ਫਰਾਈ ਕਰਕੇ ਹੁਣ ਐਡ ਕਰਾਂਗੇ। ਤਾਂ ਕੜਾਈ ਨੂੰ ਦੋਸਤੋ ਅਸੀਂ ਗਰਮ ਕਰਨ ਦੇ ਲਈ ਰੱਖ ਦਿੱਤਾ ਹੈ। ਇਸ ਵਿੱਚ ਸਭ ਤੋਂ ਪਹਿਲਾਂ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਘਿਓ ਪਾਵਾਂਗੇ। ਦੋਸਤੋ, ਇਸ ਨੂੰ ਅਸੀਂ ਪਿਓਰ ਘਿਓ ਵਿੱਚ ਬਣਾਉਣ ਜਾ ਰਹੇ ਹਾਂ, ਤਾਂ ਇਸ ਵਿੱਚ ਅਸੀਂ ਥੋੜ੍ਹਾ ਜਿਹਾ ਘਿਓ ਪਾ ਲਿੱਤਾ ਹੈ, ਇੱਕ ਵੱਡੀ ਚਮਚ ਦੇ ਬਰਾਬਰ। ਹੁਣ ਇਸ ਦੇ ਅੰਦਰ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਆਟਾ। ਅਸੀਂ ਇਸ ਵਿੱਚ ਸਾਰੇ ਆਟੇ ਨੂੰ ਅਸੀਂ ਇਸ ਵਿੱਚ ਪਾ ਦੇਵਾਂਗੇ, ਪਰ ਤੁਸੀਂ ਆਪਣੀ ਲੋੜ ਦੇ ਅਨੁਸਾਰ ਆਟੇ ਨੂੰ ਘੱਟ ਜਾਂ ਵੱਧ ਕਰ ਸਕਦੇ ਹੋ। ਜਿਸ ਕੁਆਂਟਿਟੀ ਵਿੱਚ ਸਾਡਾ ਸਮਾਨ ਹੈ, ਉਸ ਕੁਆਂਟਿਟੀ ਵਿੱਚ ਅਸੀਂ ਆਟਾ ਘੱਟ ਹੀ ਲਿੱਤਾ ਹੈ। ਤਾਂ ਇਸ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਭੁੰਨ ਕੇ ਤਿਆਰ ਕਰਾਂਗੇ। ਦੋਸਤੋ, ਇਸ ਨੂੰ ਅਸੀਂ ਪੰਦਰਾਂ ਮਿੰਟ ਤੱਕ ਹਾਈ ਫਲੇਮ ਦੇ ਵਿੱਚ ਭੁੰਨਾਂਗੇ ਤਾਂ ਕਿ ਇਹ ਆਟਾ ਇੱਕਦਮ ਤੋਂ ਜਲ ਨਾ ਜਾਵੇ। ਹੁਣ ਇਹ ਆਟਾ ਚੰਗੀ ਤਰ੍ਹਾਂ ਨਾਲ ਫਰਾਈ ਹੋ ਗਿਆ ਹੈ ਅਤੇ ਇਸ ਵਿੱਚੋਂ ਬਹੁਤ ਹੀ ਚੰਗੀ ਖੁਸ਼ਬੂ ਆ ਰਹੀ ਹੈ। ਹੁਣ ਅਸੀਂ ਇਸ ਨੂੰ ਬਾਹਰ ਕੱਢ ਲਵਾਂਗੇ। ਤਾਂ ਇਸੇ ਬਰਤਨ ਦੇ ਅੰਦਰ ਅਸੀਂ ਅਲਸੀ ਦੇ ਬੀਜ ਪਾ ਦੇਵਾਂਗੇ ਅਤੇ ਇਸ ਨੂੰ ਤਕਰੀਬਨ ਦਸ ਮਿੰਟ ਦੇ ਲਈ ਭੁੰਨ ਕੇ ਤਿਆਰ ਕਰ ਲਵਾਂਗੇ। ਦੋਸਤੋ, ਇਸ ਨੂੰ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਇਸ ਵਿੱਚ ਚਟਕਣੇ ਦੀ ਆਵਾਜ਼ਾਂ ਨਾ ਆਉਣ ਲੱਗ ਜਾਵੇ। ਅਤੇ ਅਸੀਂ ਹੁਣ ਇੱਥੇ ਗੈਸ ਦਾ ਫਲੇਮ ਮੀਡੀਅਮ ਕਰ ਲਵਾਂਗੇ ਅਤੇ ਮੀਡੀਅਮ ਫਲੇਮ ਤੇ ਅਸੀਂ ਇਸ ਨੂੰ ਦਸ ਮਿੰਟ ਦੇ ਲਈ ਭੁੰਨ ਕੇ ਤਿਆਰ ਕਰਾਂਗੇ। ਆਹ ਦੇਖ ਲਓ, ਸਾਡੀ ਕੜਾਹੀ ਵਿੱਚ ਚਟਕਣੇ ਦੀ ਆਵਾਜ਼ਾਂ ਆ ਰਹੀ ਹੈ। ਧਿਆਨ ਨਾਲ ਸੁਣ ਲਵੋ, ਤੁਹਾਨੂੰ ਇੱਥੋਂ ਪਤਾ ਚੱਲ ਜਾਵੇਗਾ ਕਿ ਇਹ ਭੁੰਨ ਹੋ ਗਈਆਂ ਹਨ। ਅਤੇ ਹੁਣ ਅਸੀਂ ਇਸ ਵਿੱਚ ਤਿਲ ਪਾ ਦੇਵਾਂਗੇ। ਦੋਸਤੋ, ਤਿਲ ਵਿੱਚ ਘਿਓ ਨਹੀਂ ਪਾਉਣਾ ਹੈ ਅਤੇ ਸਾਨੂੰ ਇਸੇ ਤਰੀਕੇ ਨਾਲ ਭੁੰਨਣਾ ਹੈ। ਹੁਣ ਅਸੀਂ ਆਪਣੇ ਤਿਲਾਂ ਨੂੰ ਭੁੰਨਣਾ ਸਟਾਰਟ ਕਰਾਂਗੇ। ਇਸ ਵਿੱਚ ਵੀ ਦੋਸਤੋ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਲੱਗੂਗੇ ਮੀਡੀਅਮ ਟੂ ਸਲੋ ਫਲੇਮ ਤੇ। ਤਿਲ ਸਾਡੇ ਚੰਗੀ ਤਰ੍ਹਾਂ ਨਾਲ ਭੁੰਨ ਹੋ ਚੁੱਕੇ ਹਨ ਅਤੇ ਚੰਗੀ ਤਰ੍ਹਾਂ ਨਾਲ ਖੁਸ਼ਬੂ ਆਉਣ ਲੱਗ ਗਈ ਹੈ ਅਤੇ ਇਹ ਦੋਸਤੋ ਫੁੱਲ ਕੇ ਮੋਟੇ ਹੋ ਗਏ ਹਨ। ਦੋਸਤੋ, ਇਸ ਦਾ ਜਿਹੜਾ ਨੇਚਰਲ ਆਇਲ ਹੁੰਦਾ ਹੈ, ਇਸ ਵਿੱਚ ਇਹ ਭੁੰਨ ਹੁੰਦੇ ਹਨ। ਇਸ ਨੂੰ ਵੀ ਅਸੀਂ ਬਾਹਰ ਕੱਢ ਲਵਾਂਗੇ ਅਤੇ ਇੱਕ ਵੱਡੇ ਬਰਤਨ ਵਿੱਚ ਇਸ ਨੂੰ ਸ਼ਿਫਟ ਕਰ ਲਵਾਂਗੇ। ਦੋਸਤੋ, ਜਿਸ ਵਿੱਚ ਅਲਸੀ ਪਈ ਹੈ ਉਸੇ ਵਿੱਚ ਅਸੀਂ ਇਸ ਨੂੰ ਪਾ ਦੇਵਾਂਗੇ। ਤਾਂ ਅਸੀਂ ਹੁਣ ਮੂੰਗਫਲੀ ਨੂੰ ਵੀ ਪਾ ਕੇ ਭੁੰਨ ਲਵਾਂਗੇ। ਇਸ ਨੂੰ ਅਸੀਂ ਦੋਸਤੋ ਤਕਰੀਬਨ ਦਸ ਮਿੰਟ ਦੇ ਲਈ ਰੱਖ ਦੇਣਾ ਹੈ। ਇਸ ਨੂੰ ਅਸੀਂ ਸਲੋ ਟੂ ਮੀਡੀਅਮ ਫਲੇਮ ਦੇ ਵਿੱਚ ਭੁੰਨਾਂਗੇ। ਮੂੰਗਫਲੀ ਸਾਡੀ ਭੁੰਨ ਹੋ ਗਈ ਹੈ ਅਤੇ ਇਸ ਵਿੱਚ ਚੰਗੀ ਤਰ੍ਹਾਂ ਨਾਲ ਖੁਸ਼ਬੂ ਵੀ ਆ ਰਹੀ ਹੈ, ਨਾਲ ਹੀ ਇਸ ਦਾ ਜੋ ਕਲਰ ਹੈ ਉਹ ਵੀ ਚੇਂਜ ਹੋ ਗਿਆ ਹੈ। ਤਾਂ ਇਸ ਨੂੰ ਅਸੀਂ ਇਸੇ ਬਰਤਨ ਵਿੱਚ ਪਾ ਦੇਵਾਂਗੇ। ਹੁਣ ਇਸੀ ਕੜਾਈ ਦੇ ਵਿੱਚ ਤਕਰੀਬਨ ਦੋ ਚਮਚ ਘਿਓ ਪਾ ਦੇਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਇਸ ਦੇ ਅੰਦਰ ਸਾਰੀ ਚੀਜ਼ਾਂ ਨੂੰ ਅਸੀਂ ਫਰਾਈ ਕਰਨਾ ਸਟਾਰਟ ਕਰ ਦੇਵਾਂਗੇ। ਤਾਂ ਸਭ ਤੋਂ ਪਹਿਲਾਂ ਅਸੀਂ ਗੋਂਦ ਨੂੰ ਫਰਾਈ ਕਰਾਂਗੇ। ਗੋਂਦ ਨੂੰ ਅਸੀਂ ਦੋ ਪਾਰਟ ਦੇ ਵਿੱਚ ਫਰਾਈ ਕਰਾਂਗੇ ਤਾਂ ਕਿ ਇਹ ਜਲਦੀ ਤੋਂ ਫਰਾਈ ਵੀ ਹੋ ਜਾਵੇ। ਤਾਂ ਅਸੀਂ ਇਸ ਨੂੰ ਮੀਡੀਅਮ ਟੂ ਸਲੋ ਫਲੇਮ ਤੇ ਫਰਾਈ ਕਰਕੇ ਇਸ ਨੂੰ ਤਿਆਰ ਕਰ ਲਵਾਂਗੇ। ਜਦੋਂ ਤੱਕ ਕਿ ਇਹ ਚੰਗੀ ਤਰ੍ਹਾਂ ਨਾਲ ਫੁੱਲ ਨਹੀਂ ਜਾਂਦਾ, ਉਦੋਂ ਤੱਕ ਅਸੀਂ ਇਸ ਨੂੰ ਭੁੰਨਾਂਗੇ। ਆਹ ਦੇਖੋ, ਇਹ ਫੁੱਲਣਾ ਸਟਾਰਟ ਹੋ ਗਿਆ ਹੈ ਅਤੇ ਚੰਗੀ ਤਰ੍ਹਾਂ ਤੋਂ ਸਾਨੂੰ ਇਸ ਵਿੱਚ ਕੜਛੀ ਚਲਾ ਕੇ ਇਸ ਨੂੰ ਮਿਕਸ ਕਰ ਦੇਣਾ ਹੈ। ਤਾਂ ਇਸ ਤਰੀਕੇ ਤੋਂ ਸਾਡਾ ਸਾਰਾ ਗੋਂਦ ਕਤੀਰਾ ਭੁੰਨ ਹੋ ਚੁੱਕਿਆ ਹੈ ਅਤੇ ਇਸ ਨੂੰ ਫਰਾਈ ਕਰਕੇ ਅਸੀਂ ਬਾਹਰ ਕੱਢ ਲਿੱਤਾ ਹੈ। ਦੋਸਤੋ, ਜੋ ਸਾਡਾ ਬਚਿਆ ਹੋਇਆ ਘਿਓ ਹੈ ਉਸ ਦੇ ਅੰਦਰ ਅਸੀਂ ਮਗਜ਼ ਨੂੰ ਵੀ ਫਰਾਈ ਕਰ ਲਵਾਂਗੇ ਮੀਡੀਅਮ ਟੂ ਸਲੋ ਫਲੇਮ ਤੇ। ਮਗਜ਼ ਵੀ ਸਾਡੇ ਚੰਗੀ ਤਰ੍ਹਾਂ ਨਾਲ ਫੁੱਲ ਗਏ ਹਨ ਅਤੇ ਇਸ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਗਈ ਹੈ ਅਤੇ ਇਸ ਵਿੱਚ ਚਟਕਣੇ ਦੀ ਆਵਾਜ਼ਾਂ ਵੀ ਆਉਣ ਲੱਗ ਪਈ ਹੈ। ਤਾਂ ਹੁਣ ਅਸੀਂ ਇਸ ਨੂੰ ਬਾਹਰ ਕੱਢ ਲਵਾਂਗੇ।
ਇੱਕ ਚਮਚ ਅਸੀਂ ਫਿਰ ਤੋਂ ਕੜਾਈ ਦੇ ਅੰਦਰ ਘਿਓ ਪਾ ਦਿੱਤਾ ਹੈ ਅਤੇ ਹੁਣ ਅਸੀਂ ਅਖਰੋਟ ਨੂੰ ਫਰਾਈ ਕਰਾਂਗੇ। ਇਸ ਨੂੰ ਵੀ ਸਾਨੂੰ ਇੰਨਾ ਫਰਾਈ ਕਰਨਾ ਹੈ ਕਿ ਇਸ ਵਿੱਚੋਂ ਖੁਸ਼ਬੂ ਆਉਣ ਲੱਗ ਜਾਵੇ, ਤਾਂ ਇਸ ਨੂੰ ਪੰਜ ਤੋਂ ਸੱਤ ਮਿੰਟ ਲਈ ਬਿਲਕੁਲ ਸਲੋ ਫਲੇਮ ਤੇ ਫਰਾਈ ਕਰਾਂਗੇ। ਅਖਰੋਟ ਵੀ ਸਾਡੇ ਫਰਾਈ ਹੋ ਗਏ ਹਨ ਅਤੇ ਹੁਣ ਇਹਨਾਂ ਨੂੰ ਅਸੀਂ ਬਾਹਰ ਕੱਢ ਲਵਾਂਗੇ। ਬਚੇ ਹੋਏ ਘਿਓ ਦੇ ਅੰਦਰ ਅਸੀਂ ਬਦਾਮ ਪਾ ਦੇਵਾਂਗੇ ਅਤੇ ਇਸ ਨੂੰ ਅਸੀਂ ਫਰਾਈ ਕਰ ਲਵਾਂਗੇ ਕੜਛੀ ਚਲਾਉਂਦੇ ਹੋਏ। ਦੋਸਤੋ, ਪੰਜ ਤੋਂ ਸੱਤ ਮਿੰਟ ਵਿੱਚ ਇਹ ਫਰਾਈ ਹੋ ਜਾਂਦੇ ਹਨ ਬਿਲਕੁਲ ਸਲੋ ਫਲੇਮ ਤੇ। ਬਦਾਮ ਵੀ ਸਾਡੇ ਚਟਕਣ ਲੱਗ ਪਏ ਹਨ ਅਤੇ ਇਹਨਾਂ ਨੂੰ ਵੀ ਅਸੀਂ ਬਾਹਰ ਕੱਢ ਲਵਾਂਗੇ ਅਤੇ ਫਿਰ ਤੋਂ ਇੱਕ ਵੱਡਾ ਚਮਚ ਅਸੀਂ ਘਿਓ ਪਾ ਦਿੱਤਾ ਹੈ ਅਤੇ ਇਸ ਨੂੰ ਅਸੀਂ ਹਲਕਾ ਹੀ ਗਰਮ ਕਰਾਂਗੇ। ਹੁਣ ਅਸੀਂ ਇਸ ਵਿੱਚ ਪਾ ਦੇਵਾਂਗੇ ਤਾਲ ਮਖਾਣੇ। ਦੋਸਤੋ, ਇਹਨਾਂ ਨੂੰ ਕ੍ਰਿਸਪੀ ਹੋਣ ਤੱਕ ਇਹਨਾਂ ਨੂੰ ਫਰਾਈ ਕਰਨਾ ਹੈ। ਮਖਾਣੇ ਹੁਣ ਸਾਡੇ ਫਰਾਈ ਹੋ ਗਏ ਹਨ ਅਤੇ ਕ੍ਰਿਸਪੀ ਵੀ ਹੋ ਗਏ ਹਨ ਅਤੇ ਇਹ ਛੋਟੇ-ਛੋਟੇ ਹੋ ਜਾਂਦੇ ਹਨ ਸਾਈਜ਼ ਵਿੱਚ। ਦੋਸਤੋ, ਹੁਣ ਅਸੀਂ ਇਹਨਾਂ ਨੂੰ ਵੀ ਅਸੀਂ ਬਾਹਰ ਕੱਢ ਲਵਾਂਗੇ। ਹੁਣ ਸਾਰੀਆਂ ਚੀਜ਼ਾਂ ਨੂੰ ਫਰਾਈ ਵੀ ਕਰ ਲਿੱਤਾ ਹੈ ਅਤੇ ਠੰਡਾ ਵੀ ਕਰ ਲਿੱਤਾ ਹੈ। ਹੁਣ ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਗ੍ਰਾਈਂਡ ਕਰ ਲਵਾਂਗੇ। ਅਸੀਂ ਇੱਥੇ ਇੱਕ ਮਿਕਸੀ ਦਾ ਜਾਰ ਲੈ ਕੇ ਉਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਸਾਰੀ ਚੀਜ਼ਾਂ ਨੂੰ ਗ੍ਰਾਈਂਡ ਕਰ ਲਵਾਂਗੇ ਅਤੇ ਹੁਣ ਸਾਨੂੰ ਚਾਸ਼ਣੀ ਨੂੰ ਤਿਆਰ ਕਰ ਲੈਣਾ ਹੈ। ਦੋਸਤੋ, ਹੁਣ ਇਸ ਦੇ ਅੰਦਰ ਅਸੀਂ ਇਸ ਗੁੜ ਨੂੰ ਪਾ ਦੇਵਾਂਗੇ। ਵੈਸੇ ਮਿੱਠਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਘੱਟ ਜਾਂ ਵੱਧ ਕਰ ਸਕਦੇ ਹੋ। ਇਸ ਦੇ ਅੰਦਰ ਅਸੀਂ ਇੱਕ ਕੱਪ ਭਰ ਕੇ ਪਾਣੀ ਐਡ ਕਰ ਲਵਾਂਗੇ। ਹੁਣ ਗੁੜ ਜਦੋਂ ਤੱਕ ਸਾਡਾ ਬਿਲਕੁਲ ਘੁਲ ਨਾ ਜਾਵੇ, ਉਦੋਂ ਤੱਕ ਇਸ ਨੂੰ ਪਕਾਉਣਾ ਹੈ। ਦੋਸਤੋ, ਇਹ ਜਿਹੜੀ ਤੁਹਾਨੂੰ ਗੁੜ ਦੀਆਂ ਡਲੀਆਂ ਦਿਖ ਰਹੀ ਹੋਵੇ, ਇਹ ਬਿਲਕੁਲ ਮੈਲਟ ਹੋ ਜਾਣੀ ਚਾਹੀਦੀ ਹੈ ਅਤੇ ਹੁਣ ਸਾਡੀ ਗੁੜ ਦੀ ਚਾਸ਼ਣੀ ਤਿਆਰ ਹੋ ਗਈ ਹੈ। ਗੁੜ ਸਾਡਾ ਚੰਗੀ ਤਰ੍ਹਾਂ ਨਾਲ ਘੁਲ ਚੁੱਕਿਆ ਹੈ, ਤਾਂ ਫਲੇਮ ਨੂੰ ਅਸੀਂ ਆਫ ਕਰ ਦੇਵਾਂਗੇ ਅਤੇ ਇਸ ਨੂੰ ਵੀ ਅਸੀਂ ਠੰਡਾ ਹੋਣ ਲਈ ਰੱਖ ਦੇਣਾ ਹੈ। ਅਸੀਂ ਸਾਰੀ ਡਰਾਈ ਫਰੂਟ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ ਅਤੇ ਹੁਣ ਅਸੀਂ ਇਸ ਨੂੰ ਇੱਕ ਫਾਈਨ ਪਾਊਡਰ ਦੀ ਤਰ੍ਹਾਂ ਗ੍ਰਾਈਂਡ ਕਰ ਲਵਾਂਗੇ। ਦੋਸਤੋ, ਅਸੀਂ ਆਹ ਸਾਰੇ ਡਰਾਈ ਫਰੂਟ ਨੂੰ ਗ੍ਰਾਈਂਡ ਕਰ ਲਿੱਤਾ ਹੈ। ਹੁਣ ਇਸ ਦੇ ਅੰਦਰ ਅਸੀਂ ਆਟਾ ਵੀ ਪਾ ਦੇਵਾਂਗੇ ਜੋ ਮਲਟੀ ਗ੍ਰੇਡੀਐਂਟ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜੋ ਡਰਾਈ ਫਰੂਟ ਦੀ ਕੁਆਂਟੀਟੀ ਹੈ ਉਹ ਕਿੰਨੀ ਜ਼ਿਆਦਾ ਹੈ ਅਤੇ ਅਸੀਂ ਔਰਗੈਨਿਕ ਆਟਾ ਇੱਕ ਕੇਜੀ ਲਿੱਤਾ ਹੈ। ਦੋਸਤੋ, ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਬਾਅਦ ਵਿੱਚ ਜੋ ਸਾਡੀ ਚਾਸ਼ਣੀ ਠੰਡੀ ਹੋ ਗਈ ਹੈ ਉਹ ਵੀ ਇਸ ਵਿੱਚ ਪਾ ਦਵਾਂਗੇ। ਚਾਸ਼ਣੀ ਠੰਡੀ ਹੋ ਗਈ ਹੈ। ਹੁਣ ਇਹ ਸਾਰਾ ਮਿਕਸਚਰ ਸਾਡਾ ਤਿਆਰ ਹੈ। ਇਸ ਵਿੱਚ ਅਸੀਂ ਥੋੜ੍ਹੀ ਥੋੜ੍ਹੀ ਚਾਸ਼ਣੀ ਪਾਉਂਦੇ ਜਾਵਾਂਗੇ ਅਤੇ ਇਸ ਨੂੰ ਮਿਕਸ ਕਰ ਲਵਾਂਗੇ। ਹੈਲਦੀ ਅਤੇ ਜੋੜਾਂ ਦੇ ਦਰਦ ਲਈ ਸਾਡਾ ਇਹ ਨੁਸਖਾ ਬਣ ਕੇ ਤਿਆਰ ਹੋ ਗਿਆ ਹੈ। ਦੋਸਤੋ, ਤੁਸੀਂ ਇਸ ਨੂੰ ਡੇਲੀ ਦੁੱਧ ਵਿੱਚ ਇੱਕ ਚਮਚ ਲੈ ਸਕਦੇ ਹੋ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਥੱਲੇ ਲਾਈਕ ਦਾ ਬਟਨ ਜ਼ਰੂਰ ਦੱਬਿਓ ਅਤੇ ਹਰ ਰੋਜ਼ ਹੈਲਥ ਨਾਲ ਰਿਲੇਟਡ ਨੌਲੇਜ ਲਈ ਆਪਣੇ ਚੈਨਲ ਨੂੰ ਹੁਣੀ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾਇਓ।